ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਸਮਕਾਲੀ ਭਾਰਤੀ ਸਮਾਜ ਦੇ ਕੋਈ ਪੰਜ ਇੰਪੋਰਟੈਂਟ ਕੁਐਸਚਨ, ਠੀਕ ਹੈ? ਪੰਜ ਇੰਪੋਰਟੈਂਟ ਕੁਐਸਚਨ ਦੱਸਣ ਜਾ ਰਹੇ ਹਾਂ। ਸੋ ਜੇਕਰ ਤੁਸੀਂ ਬੈਚ ਲੈਣ ਦੇ ਵਿੱਚ ਇੰਟਰਸਟਡ ਹੋ ਤਾਂ ਕਾਫੀ ਆਫ ਚੱਲ ਰਿਹਾ, ਠੀਕ ਹੈ, ਜਿਹਦੇ ਵਿੱਚ ਤੁਹਾਨੂੰ ਕੁਐਸਚਨ ਮਿਲ ਜਾਣਗੇ। ਵੀਡੀਓਜ਼ ਵਾਲਾ ਬੈਚ ਲੈਣਾ, ਵੀਡੀਓਜ਼ ਮਿਲ ਜਾਣਗੀਆਂ। ਦੋਵੇਂ ਸਾਲ ਦਾ ਬੈਚ ਲੈਣਾ, ਦੋਵੇਂ ਸਾਲ ਦਾ ਮਿਲ ਜਾਏਗਾ। ਓਕੇ, ਜੇਕਰ ਓਨਲੀ ਕੁਐਸਚਨ ਲੈਣੇ ਹੋ ਤਾਂ ਬਿਲਕੁਲ ਸਸਤਾ, ਜਿਹਦੇ ਵਿੱਚ ਤੁਹਾਨੂੰ ਮੈਥ ਦੀਆਂ ਵੀਡੀਓਜ਼ ਨਾਲ ਐਡੀਸ਼ਨਲ ਮਿਲਣਗੀਆਂ, ਠੀਕ ਹੈ? ਸਾਰੇ ਸਬਜੈਕਟਾਂ ਦੇ ਇੰਪੋਰਟੈਂਟ ਕੁਐਸਚਨ ਪਲੱਸ ਮੈਥ ਤੇ ਇੰਗਲਿਸ਼ ਦੀਆਂ ਵੀਡੀਓਜ਼ ਮਿਲ ਜਾਣਗੀਆਂ। ਬਿਲਕੁਲ ਸਸਤਾ ਬੈਚ ਹੈ। ਤੁਸੀਂ ਸਾਡੇ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਜੇਕਰ ਤੁਸੀਂ ਸਾਡਾ ਫ੍ਰੀ ਵਾਲਾ WhatsApp group join ਕਰਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਹੈ, ਤੁਸੀਂ ਜੁਆਇਨ ਕਰ ਸਕਦੇ ਹੋ। Telegram group ਦਾ ਲਿੰਕ ਵੀ ਹੈ ਤੇ ਨਾਲ ਕੀ ਹੈ ਇੱਕ ਸਾਡੀ ਐਪ ਦਾ ਲਿੰਕ ਵੀ ਹੈ, ਤੁਸੀਂ ਜੁਆਇਨ ਕਰ ਸਕਦੇ ਹੋ। ਸੋ ਪਹਿਲਾ ਕੁਐਸਚਨ ਜਿਹੜਾ ਪੇਪਰ ਦੇ ਵਿੱਚ ਹੰਡਰਡ ਪਰਸੈਂਟ ਆ ਸਕਦਾ, ਠੀਕ ਹੈ, ਇਹ ਕੁਐਸਚਨ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਪੇਪਰ ਦੇ ਵਿੱਚ ਆ ਸਕਦਾ ਹੈ। ਸਿੱਖਿਆ ਦਾ ਅਧਿਕਾਰ ਐਕਟ ਦੋ ਹਜ਼ਾਰ ਨੌਂ ਦੀਆਂ ਮੁੱਖ ਵਿਸ਼ੇਸ਼ਤਾਵਾਂ ਦੱਸਦੇ ਹੋਏ ਇਸ ਦੀ ਲੋੜ ਬਾਰੇ ਦਲੀਲਾਂ ਦਿਓ। ਦੇਖੋ, R T E right to education ਦੋ ਹਜ਼ਾਰ ਨੌਂ, ਇਹ ਕੁਐਸਚਨ ਦੇ ਬਾਰੇ ਪੁੱਛਿਆ ਜਾ ਸਕਦਾ, ਵਿਸ਼ੇਸ਼ਤਾਵਾਂ ਪੁੱਛੀਆਂ ਜਾ ਸਕਦੀਆਂ ਜਾਂ ਪੁੱਛਿਆ ਜਾ ਸਕਦਾ ਆਰ ਟੀ I act ਕੀ ਹੈ, ਆਰ ਟੀ ਈ ਐਕਟ ਕੀ ਹੈ, ਠੀਕ ਹੈ, ਇਹਦੇ ਬਾਰੇ ਵਿਸਥਾਰਪੂਰਵਕ ਲਿਖੋ ਜਾਂ ਇਹਦੇ ਵਿੱਚ ਕਮੀਆਂ ਕੀ ਸੀ, ਇਸ ਬਾਰੇ ਵੀ ਪੁੱਛਿਆ ਜਾ ਸਕਦਾ, ਠੀਕ ਹੈ। ਕੁਐਸਚਨ ਥੋੜ੍ਹਾ ਬਹੁਤਾ ਮੋਲਡ ਹੋ ਸਕਦਾ, ਓਕੇ, ਬਟ ਟੌਪਿਕ ਸੇਮ ਹੈ। R T E right to education ਦੋ ਹਜ਼ਾਰ ਨੌਂ, ਸਿੱਖਿਆ ਦਾ ਅਧਿਕਾਰ ਐਕਟ ਦੋ ਹਜ਼ਾਰ ਨੌਂ, ਇਹ ਬਹੁਤ ਇੰਪੋਰਟੈਂਟ ਕੁਐਸਚਨ ਹੈ, ਵੱਡਾ ਜਾਂ ਛੋਟੇ ਕੁਐਸਚਨ ਦੇ ਵਿੱਚ ਇਹ ਆ ਸਕਦਾ, ਠੀਕ ਹੈ। ਦੂਜਾ ਕੁਐਸਚਨ ਆਪਣੇ ਕੋਲ, ਸੰਵਿਧਾਨ ਦੀ ਤਿਹੱਤਰਵੀਂ ਸੋਧ ਅਨੁਸਾਰ ਪੰਚਾਇਤੀ ਰਾਜ ਵਿੱਚ ਕੀਤੀ ਵਿਵਸਥਾ ਦਾ ਵਰਣਨ ਕਰੋ, ਠੀਕ ਹੈ। ਪੰਚਾਇਤੀ ਪਿੰਡਾਂ ਵਿੱਚ ਤੁਹਾਨੂੰ ਪਤਾ ਪੰਚਾਇਤ ਹੁੰਦੀ ਹੈ, ਉਹਨਾਂ ਕੋਲ ਕਿਹੜੀਆਂ-ਕਿਹੜੀਆਂ ਸ਼ਕਤੀਆਂ, ਠੀਕ ਹੈ, ਕੀ ਕੀ ਕਰ ਸਕਦੇ ਨੇ ਉਹ। ਓਕੇ, ਸੋ ਇਸ ਬਾਰੇ ਕੁਐਸਚਨ ਆ ਸਕਦਾ, ਠੀਕ ਹੈ। ਕਈ ਵਾਰੀ ਸਿੰਪਲ ਇਹ ਪੁੱਛਿਆ ਜਾ ਸਕਦਾ ਪੰਚਾਇਤੀ ਰਾਜ ਤੋਂ ਤੁਸੀਂ ਕੀ ਸਮਝਦੇ ਹੋ। ਦੇਖੋ, ਜਿਹੜੇ ਕੁਐਸਚਨ ਹੁੰਦੇ ਆ, ਗੈਸ ਹੁੰਦੀ ਹੈ ਇੱਕ, ਠੀਕ ਹੈ। ਜਿਵੇਂ ਆਪਾਂ ਦਸਵੀਂ ਕਲਾਸ ਦੇ ਵਿੱਚ ਪੜ੍ਹਦੇ ਹੁੰਦੇ ਸੀ, ਇੱਕ ਸ਼ਾਂਤੀ ਗੈਸ ਪੇਪਰ ਆਉਂਦਾ ਸੀਗਾ ਜਿਹਦੇ ਵਿੱਚ ਗੈਸ ਲਿਖੀ ਹੁੰਦੀ ਸੀ ਵੀ ਇਹ ਕੁਐਸਚਨ ਆ ਸਕਦੇ ਆ। ਓਕੇ, ਹੁਣ ਮੰਨ ਲਓ ਕੁਐਸਚਨ ਮੈਂ ਪੇਪਰ ਦੇ ਵਿੱਚ ਬਣਾਇਆ, ਜਿਹੜਾ ਮੇਰੇ ਇੰਪੋਰਟੈਂਟ ਕੁਐਸਚਨ ਹੈ ਉਹਦੇ ਵਿੱਚ ਬਣਾਇਆ ਪੰਚਾਇਤੀ ਰਾਜ ਦੀ ਵਿਵਸਥਾ ਦੇ ਵਰਣਨ ਕਰੋ। ਪੇਪਰ ਦੇ ਵਿੱਚ ਆ ਗਿਆ ਪੰਚਾਇਤੀ ਰਾਜ ਬਾਰੇ ਤੁਸੀਂ ਕੀ ਜਾਣਦੇ ਹੋ। ਕਨਸੈਪਟ ਤਾਂ ਸੇਮ ਹੈ ਨਾ, ਠੀਕ ਹੈ, ਪੜ੍ਹਿਆ ਤੁਸੀਂ ਸੇਮ ਹੀ ਹੈ, ਥੋੜ੍ਹਾ ਬਹੁਤਾ ਕੁਐਸਚਨ ਮੋਲਡ ਹੋ ਕੇ ਵੀ ਆ ਸਕਦਾ। ਇਹ ਆਪਣਾ ਕੁਐਸਚਨ ਨੰਬਰ ਦੋ ਹੈ ਜਿਹੜਾ ਪੇਪਰ ਦੇ ਵਿੱਚ ਆ ਸਕਦਾ। ਉਸ ਤੋਂ ਬਾਅਦ ਅਗਲਾ ਕੁਐਸਚਨ ਹੈ, ਭਾਰਤ ਵਿੱਚ ਵਿਰੋਧੀ ਪਾਰਟੀ ਦੇ ਤਿੰਨ ਮੁੱਖ ਕੰਮਾਂ ਦਾ ਵਰਣਨ ਕਰੋ, ਠੀਕ ਹੈ। ਵਿਰੋਧੀਆਂ ਵਿਰੋਧੀ ਪਾਰਟੀ ਦੇ ਕਿਹੜੇ ਕਿਹੜੇ ਕੰਮ ਹੁੰਦੇ ਆ, ਸਰਕਾਰ ਨੂੰ ਕੀ ਕੀ ਕੰਮ ਉਹਨਾਂ ਨੇ ਕਰਵਾਉਣੇ ਆ, ਕੀ ਕੀ ਉਹਨਾਂ ਨੇ ਵਾਅਦੇ ਯਾਦ ਕਰਾਉਣੇ ਆ, ਇਹ ਸਾਰੇ ਬਾਰੇ ਪੁੱਛਿਆ ਜਾ ਸਕਦਾ, ਠੀਕ ਹੈ। ਕਿ ਜਾਂ ਕੁਐਸਚਨ ਇਸ ਤਰੀਕੇ ਨਾਲ ਵੀ ਆ ਸਕਦਾ, ਵਿਰੋਧੀ ਪਾਰਟੀ ਤੋਂ ਤੁਹਾਡਾ ਕੀ ਭਾਵ ਹੈ। ਓਕੇ, ਇਸ ਤਰੀਕੇ ਦਾ ਕੁਐਸਚਨ ਵੀ ਬਣ ਸਕਦਾ। ਉਸ ਤੋਂ ਬਾਅਦ ਤੁਹਾਨੂੰ ਇੱਕ ਗੱਲ ਦੱਸ ਦਈਏ ਵੀ ਜਿਹੜੇ ਕੁਐਸਚਨ ਹੈ ਉਹ ਸਾਰੇ ਇੰਗਲਿਸ਼ ਤੇ ਪੰਜਾਬੀ ਦੋਵਾਂ ਮੀਡੀਅਮ 'ਚ ਹੈ, ਠੀਕ ਹੈ। ਕਈ ਸਟੂਡੈਂਟ ਇੰਗਲਿਸ਼ ਮੀਡੀਅਮ ਦੇ ਇਸ ਵਾਰ, ਠੀਕ ਹੈ, ਸੋ ਉਹਨਾਂ ਵਾਸਤੇ ਵੀ ਸਪੈਸ਼ਲ ਇੰਗਲਿਸ਼ ਮੀਡੀਅਮ ਦੇ ਵਿੱਚ ਡੇਟਾ ਪੂਰਾ ਤਿਆਰ ਕੀਤਾ ਵਿਦ ਆਨਸਰ, ਆਨਸਰ ਵੀ ਨਾਲ ਲਿਖੇ ਹੋਏ ਨੇ। ਓਕੇ, ਚੌਥਾ ਕੁਐਸਚਨ ਹੈ, ਗਦਰ ਲਹਿਰ ਕੀ ਸੀ ਤੇ ਕਿੱਥੇ ਸ਼ੁਰੂ ਹੋਈ? ਪੇਪਰ ਦੇ ਵਿੱਚ ਇਸ ਤਰੀਕੇ ਨਾਲ ਵੀ ਆ ਸਕਦਾ, ਗਦਰ ਲਹਿਰ ਬਾਰੇ ਤੁਸੀਂ ਕੀ ਜਾਣਦੇ ਹੋ, ਵਿਸਥਾਰਪੂਰਵਕ ਲਿਖੋ। ਇੱਥੇ ਕੁਐਸਚਨ ਕੀ ਲਿਖਿਆ? ਗਦਰ ਲਹਿਰ ਕੀ ਸੀ ਅਤੇ ਕਦੋਂ ਸ਼ੁਰੂ ਹੋਈ। ਇਹ ਕੁਐਸਚਨ ਨੰਬਰ ਆਪਣਾ ਚੌਥਾ ਹੈ। ਉਸ ਤੋਂ ਬਾਅਦ ਪੰਜਵਾਂ ਕੁਐਸਚਨ, ਸਾਂਝੇ ਗੁਆਂਢੀ ਸਕੂਲ ਸਥਾਪਿਤ ਕਰਨ ਦੇ ਪਿੱਛੇ ਕੀ ਉਦੇਸ਼ ਹੁੰਦਾ ਹੈ? ਠੀਕ ਹੈ, ਸਾਂਝੇ ਗੁਆਂਢੀ ਸਕੂਲਾਂ ਬਾਰੇ ਪੁੱਛਿਆ ਜਾ ਸਕਦਾ। ਤੇ ਲਾਸਟ, ਵੈਸੇ ਮੈਂ ਪੰਜ ਹੀ ਕਿਹਾ ਸੀ ਬਟ ਛੇ ਕੁਐਸਚਨ, ਛੇਵਾਂ ਕੁਐਸਚਨ ਕੀ ਹੈ? ਪ੍ਰਵਾਸੀ ਮਜ਼ਦੂਰ ਕੌਣ ਹੁੰਦੇ ਹਨ? ਠੀਕ ਹੈ, ਅਰਥ ਵਿਵਸਥਾ ਵਿੱਚ ਇਹਨਾਂ ਦੀ ਭੂਮਿਕਾ ਬਾਰੇ ਸੰਖੇਪ ਚਰਚਾ ਕਰੋ। ਪ੍ਰਵਾਸੀ ਮਜ਼ਦੂਰਾਂ ਬਾਰੇ ਪੁੱਛਿਆ ਜਾ ਸਕਦਾ ਹੈ, ਇਕੱਲਾ ਇਸ ਤਰੀਕੇ ਦਾ ਵੀ ਆ ਸਕਦਾ ਕੁਐਸਚਨ, ਪ੍ਰਵਾਸੀ ਮਜ਼ਦੂਰਾਂ ਬਾਰੇ ਤੁਸੀਂ ਕੀ ਜਾਣਦੇ ਹੋ? ਠੀਕ ਹੈ, ਚਾਨਣਾ ਪਾਓ। ਓਕੇ, ਬੈਟਰੀ ਬਣਾ ਕੇ ਨਾ ਕਿਤੇ ਰੋਸ਼ਨੀ ਬਣਾ ਪਾ ਦਿਓ। ਓਕੇ, ਪੂਰਾ ਡਿਟੇਲ 'ਚ ਲਿਖਣਾ। ਇਸ ਤਰੀਕੇ ਦਾ ਵੀ ਕੁਐਸਚਨ ਵੀ ਆ ਸਕਦਾ, ਅਰਥ ਵਿਵਸਥਾ ਵਿੱਚ ਇਹਨਾਂ ਦੀ ਕੀ ਭੂਮਿਕਾ ਹੁੰਦੀ ਹੈ। ਓਕੇ, ਸੋ ਇਹ ਸੀ ਆਪਣੇ ਸਮਕਾਲੀ ਭਾਰਤੀ ਸਮਾਜ ਦੇ ਪੰਜ ਇੰਪੋਰਟੈਂਟ ਕੁਐਸਚਨ, ਵੈਸੇ ਛੇ ਹੈ। ਓਕੇ, ਤੇ ਜੇਕਰ ਤੁਸੀਂ ਕੋਈ ਬੈਚ ਲੈਣ 'ਚ ਇੰਟਰਸਟਡ ਹੋ, ਤੁਸੀਂ ਕੰਟੈਕਟ ਕਰ ਸਕਦੇ ਹੋ। ਇੰਨੀ ਆਪਣੀ ਗਰੰਟੀ ਹੈ ਤੁਹਾਡੇ ਵਧੀਆ ਮਾਰਕਸ ਆਉਣਗੇ, ਠੀਕ ਹੈ, ਬਿਨਾਂ ਕੋਈ ਟੈਨਸ਼ਨ, ਕਿਉਂਕਿ ਹੁਣ ਆਪਣੇ ਕੋਲ ਕੁਐਸਚਨ ਤਾਂ ਹੈਗੇ ਨੇ ਬਟ ਉਹਨਾਂ ਦੇ ਆਨਸਰ ਆਪਾਂ ਨੂੰ ਲੱਭਣੇ ਪੈਂਦੇ ਆ। ਠੀਕ ਹੈ, ਕਿੱਥੇ ਤੁਹਾਨੂੰ ਸਾਰਾ ਕੁਝ ਬਣਿਆ ਬਣਾਇਆ ਮਟੀਰੀਅਲ ਮਿਲ ਰਿਹਾ, ਤਾਂ ਤੁਸੀਂ ਜੁਆਇਨ ਜ਼ਰੂਰ ਕਰੋ। Thank you very much.